ਮੈਂ ਕਿਹਾ ਪ੍ਰਿਤਪਾਲ ਕੌਰ, ਅੱਜ ਕੀ ਬਣਾਉਣ ਲੱਗੀ ਆ?
ਅੱਜ ਬਣਾਉਣ ਲੱਗੀ ਆ ਮੈਂ ਬੇਸਣ ਦਾ ਖਸਖਸ ਵਾਲਾ ਪ੍ਰਸ਼ਾਦ। ਖੰਘ ਜ਼ੁਕਾਮ ਲਈ ਸਭ ਤੋਂ ਬੈਸਟ ਹੁੰਦਾ ਇਹ। ਸਰਦੀਆਂ ਵਿੱਚ ਸਾਰਿਆਂ ਨੂੰ ਬਣਾ ਕੇ ਖਾਣਾ ਚਾਹੀਦਾ ਇੱਕ ਦੋ ਵਾਰੀ। ਜਦੋਂ ਵੀ ਕਿਸੇ ਨੂੰ ਜ਼ੁਕਾਮ ਹੋਵੇ, ਖੰਘ ਹੋਵੇ, ਬਣਾ ਕੇ ਪ੍ਰਸ਼ਾਦ ਇਹ ਖਾਵੋ, ਖੰਘ ਜ਼ੁਕਾਮ ਬਿਲਕੁਲ ਠੀਕ ਹੋ ਜਾਂਦਾ।
ਫਿਰ ਆਪਣੇ YouTube family ਨੂੰ ਵੀ ਦੱਸੋ ਵੀ ਅੱਜ ਕਿਵੇਂ ਬਣੂਗਾ ਇਹ।
ਹਾਂਜੀ, ਜ਼ਰੂਰ। ਸਭ ਤੋਂ ਪਹਿਲਾਂ ਆਪਾਂ ਜਿਹੜਾ ਬੇਸਣ ਆ ਉਹਨੂੰ ਸਾਣ ਲੈਣਾ ਗਾ, ਵੀ ਉਹਦੇ ਵਿੱਚ ਕੋਈ ਸੁਸਰੀ ਜਾਂ ਕੁਛ ਵੀ ਨਾ ਹੋਵੇ।
ਠੀਕ ਹੈ ਜੀ।
ਦੇਸੀ ਘਿਓ ਦੇ ਵਿੱਚ ਬਣਾਉਣਾ।
ਖਸਖਸ ਕਿੱਥੋਂ ਲੈਤੀ?
ਖਸਖਸ ਲੈ ਕੇ ਆਏ ਅਸੀਂ ਹਜੂਰ ਸਾਹਿਬ ਤੋਂ।
ਕਿਹੜੀ, ਇਹ ਵਾਲੀ ਕਾਲੀ ਖਸਖਸ?
ਹਾਂਜੀ।
ਇਹ ਤਾਂ ਨਾ ਕਹਿੰਦੇ ਮਿਲਦੀ ਨਹੀਂ ਹੁੰਦੀ।
ਉਧਰੋਂ ਮਿਲ ਜਾਂਦੀ ਹੈ।
ਓਕੇ।
ਹੁਣ ਆਪਣੀ ਕੜਾਹੀ ਗਰਮ ਹੋ ਗਈ, ਦੇਸੀ ਘਿਓ ਪਾਉਂਦੇ ਆ ਇਹਦੇ ਵਿੱਚ ਆਪਾਂ। ਜਿੰਨਾ ਕੁ ਆਪਣਾ ਬੇਸਣ ਆ, ਬੇਸਣ ਭੁੱਜ ਜੇ ਵੀ, ਜ਼ਿਆਦਾ ਵੀ ਘਿਓ ਠੀਕ ਨਹੀਂ ਰਹਿੰਦਾ। ਜਿਹੜਾ ਆਪਾਂ ਖੰਘ ਜ਼ੁਕਾਮ ਵਾਸਤੇ ਜਿਵੇਂ ਇਹਦਾ ਖਸਖਸ ਦਾ ਪ੍ਰਸ਼ਾਦ ਬਣਾਉਂਦੇ ਆ, ਉਹਦੇ ਵਿੱਚ ਜ਼ਿਆਦਾ ਘਿਓ ਨਹੀਂ ਹੋਣਾ ਚਾਹੀਦਾ।
ਕਦੋਂ ਖੰਘ ਜ਼ੁਕਾਮ ਪੂਰਾ ਫੁੱਲ ਹੈ?
ਹਾਂਜੀ।
ਚਲ ਦੇਖਦੇ ਆ ਫਿਰ ਅੱਜ ਤੇਰਾ ਪ੍ਰਸਾਦ ਕੀ ਕਹਿੰਦਾ ਹੈਗਾ। ਪਰਾਤ ਆਪਣੀ ਥੋੜੀ ਜ਼ਿਆਦਾ ਵੱਡੀ ਨਹੀਂ ਹੋਊਗੀ?
ਆਟੇ ਵਾਲੀ ਹੈ ਇਹ ਪਰਾਤ, ਉਹਦੇ ਵਿੱਚ ਹੀ ਫਿਰ ਮੈਂ ਬੇਸਣ ਸਾ ਲਿਆ। ਪਹਿਲਾਂ ਥੋੜਾ ਪਾ ਲਵੇ ਘਿਓ, ਜੇ ਜ਼ਰੂਰਤ ਹੋਵੇ ਫੇਰ ਪਾ ਲਵੇ। ਇਹਨੂੰ ਨਾ ਜ਼ਿਆਦਾ ਹਾਈ ਫਲੇਮ ਤੇ ਨਹੀਂ ਪਕਾਉਣਾ, ਮੀਡੀਅਮ ਤੇ, ਨਹੀਂ ਫਿਰ ਇਹ ਬੇਸਣ ਆ ਜਿਹੜਾ ਸਮੈਲ ਆਉਣ ਲੱਗ ਜਾਂਦੀ ਹੈ ਮੱਚੇ ਦੀ, ਇੱਕਦਮ ਜਲ ਜਾਂਦਾ ਇਹ। ਸਲੋ ਤੇ ਕਰਕੇ ਇਹਨੂੰ ਪਕਾਉਣਾ ਗਾ ਹੌਲੀ ਹੌਲੀ।
ਕਿੰਨਾ ਟਾਈਮ ਪਕਾਉਣਾ ਇਹਨੂੰ?
ਖੁਸ਼ਬੂ ਆਉਣ ਲੱਗ ਜਾਂਦੀ ਆ, ਜਿਵੇਂ ਆਪਾਂ ਆਟਾ ਭੁੱਜਦੇ ਆ ਉਵੇਂ ਹੀ ਇਹਦੀ ਖੁਸ਼ਬੂ ਆਉਣ ਲੱਗ ਜਾਂਦੀ ਆ।
ਘੱਟ ਸੀ ਘਿਓ ਪਹਿਲਾਂ?
ਹਾਂਜੀ।
ਲਓ ਜੀ, ਆਪਾਂ ਕਰ ਰਹੇ ਹਾਂ ਇੰਤਜ਼ਾਰ ਇਹਨੂੰ ਪੱਕਣ ਦਾ। ਖੁਸ਼ਬੂ ਬਹੁਤ ਸੋਹਣੀ ਆਉਂਦੀ ਆ।
ਤੁਸੀਂ ਆ ਦੇਖਦੇ ਹੋਵੋਗੇ, ਜੇ ਆਪਾਂ ਜ਼ਿਆਦਾ ਤੇਜ਼ ਗੈਸ ਰੱਖਦੇ ਆ ਨਾ, ਫਿਰ ਇਹ ਛੇਤੀ ਜਿਹੜਾ ਬੇਸਣ ਹੁੰਦਾ ਨਾ, ਉਹ ਛੇਤੀ ਕੜਾਹੀ ਨੂੰ ਲੱਗ ਜਾਂਦਾ।
ਹਾਂ, ਉਹ ਮੱਚ ਜਾਂਦਾ ਹੈਗਾ, ਪੱਕਦਾ ਨਹੀਂ ਹੈਗਾ, ਮੱਚ ਜਾਂਦਾ ਫਿਰ ਉਹ। ਕੋਈ ਵੀ ਚੀਜ਼ ਆ ਜਿਹੜੀ ਹੌਲੀ ਹੌਲੀ ਪੱਕੇ, ਉਹੀ ਚੰਗੀ ਬਣਦੀ ਆ। ਜਿਹਨੂੰ ਕਹਿੰਦੇ ਸਬਰ ਦਾ
ਫਲ ਮਿੱਠਾ ਹੁੰਦਾ ਹੈ। ਬਸ ਇੰਨਾ ਕੁ ਘਿਓ ਹੋਣਾ ਚਾਹੀਦਾ ਗਾ, ਜ਼ਿਆਦਾ ਘਿਓ ਨਹੀਂ ਹੋਣਾ ਚਾਹੀਦਾ।
ਸੁਣ ਲਓ ਜੀ ਸਾਰੇ, ਜ਼ਿਆਦਾ ਨਾ ਇਹ 'ਚ ਘਿਓ ਪਾਉਣਾ, ਨਾ ਤਾਂ ਇਹਨੂੰ ਮਤਲਬ ਪਤਲਾ ਕਰਨਾ, ਨਾ ਹੀ ਬਾਹਲਾ ਮਤਲਬ ਸੁੱਕ ਭੂਰਾ ਰੱਖਣਾ ਗਾ। ਬਿਲਕੁਲ ਨੋਰਮਲ ਜਿਹਾ ਘਿਓ ਰੱਖਣਾ ਗਾ। ਪਹਿਲਾਂ ਘੱਟ ਪਾ ਲਓ, ਜੇ ਲੋੜ ਆ ਤਾਂ ਬਾਅਦ 'ਚ ਪਾ ਲਓ। ਅਸੀਂ ਬਾਅਦ ਥੋੜ੍ਹਾ ਜਿਹਾ ਪਾਇਆ ਸੀ, ਤੁਸੀਂ ਬਾਅਦ 'ਚ ਪਾ ਸਕਦੇ ਹੋ ਥੋੜ੍ਹਾ ਥੋੜ੍ਹਾ। ਉਹਦੇ ਨਾਲ ਕੀ ਹੁੰਦਾ ਕਿ ਨਾ ਤਾਂ ਬਾਹਲਾ ਜ਼ਿਆਦਾ ਘਿਓ ਹੁੰਦਾ ਗਾ,
ਨਾ ਜ਼ਿਆਦਾ ਸੁੱਕਾ ਜਿਹਾ ਪ੍ਰਸ਼ਾਦ ਬਣਦਾ।
ਨਾ ਸੁੱਕਾ ਜਿਹਾ ਹੁੰਦਾ ਗਾ, ਕਿਉਂਕਿ ਖੰਘ ਵਾਸਤੇ
ਜੇ ਜ਼ਿਆਦਾ ਘਿਓ ਪਾਵਾਂਗੇ ਤਾਂ ਫਿਰ ਉਹਦੇ ਨਾਲ ਖੰਘ ਵੱਧਦੀ ਹੋਈ ਆ, ਘਟਦੀ ਨਹੀਂ।
ਜ਼ਿਆਦਾ ਇਹਦਾ ਰੰਗ ਬਦਲਣਾ ਸ਼ੁਰੂ ਹੋ ਗਿਆ।
ਹਿਲਾਇਓ ਮਾੜਾ ਜਿਹਾ।
ਲਓ ਜੀ, ਹੁਣ ਇਹਨੂੰ ਹਿਲਾਉਣ ਦੀ ਡਿਊਟੀ ਲੱਗੀ ਆ ਆਪਣੀ। ਇਧਰ ਕੀ ਕਰ ਰਹੇ ਆਪਾਂ?
ਇੱਧਰ ਪਾਣੀ ਨਾ ਗਰਮ ਕਰਕੇ ਪਾ ਲਓ।
ਓਕੇ, ਕੀ ਪਾਉਂਗੇ ਇਹ 'ਚ? ਆਪਣੇ ਮਿੱਠਾ ਕਿਹੜਾ ਪਾਉਂਗੇ, ਗੁੜ, ਸ਼ੱਕਰ ਜਾਂ ਮਤਲਬ ਖੰਡ?
ਖੰਡ ਕੋਈ ਵੀ ਪਾ ਸਕਦੇ ਆ, ਆਪਣੀ ਮਰਜ਼ੀ ਹੁੰਦੀ ਆ। ਜ਼ਿਆਦਾਤਰ ਜਿਹੜੇ ਸਾਰੇ ਖੰਡ ਹੀ ਪਾਉਂਦੇ ਆ।
ਓਕੇ ਜੀ। ਕਹਿੰਦੇ ਜਿਸ ਕਾ ਕਾਮ ਉਸੀ ਕੋ ਸਾਜੇ। ਆਪਣੇ ਤੋਂ ਇੰਨਾ ਚੰਗੀ ਤਰ੍ਹਾਂ ਨਹੀਂ ਹਿੱਲ ਰਿਹਾ ਸੀ, ਹੁਣ ਇਹ ਬੁੜੀਆਂ ਦਾ ਕੰਮ ਹੁੰਦਾ ਹੈ, ਆਪ ਹੀ ਵਧੀਆ ਤਰੀਕੇ ਨਾਲ। ਦੇਖੋ ਦੇਖੋ ਕਿਵੇਂ ਚੱਲਦਾ ਚਮਚਾ ਫਿਰ। ਖਿੱਚ ਕੇ ਰੱਖ ਕੰਮ ਨੂੰ। ਇਹ ਹੈ ਪ੍ਰਿਤਪਾਲ ਕੌਰ ਦਾ ਬਣਾਇਆ ਹੋਇਆ ਪ੍ਰਸਾਦ।
ਹੁਣ ਹੀ ਇਹਦੇ ਵਿੱਚ ਆਪਾਂ ਖਸਖਸ ਪਾ ਦਾਂਗੇ। ਉਨੀ ਦੇਰ ਆਪਣਾ ਪਾਣੀ ਗਰਮ ਹੋ ਰਿਹਾ, ਕਿਉਂਕਿ ਖੁਸ਼ਬੂ ਆਉਣੀ ਸ਼ੁਰੂ ਹੋ ਗਈ। ਕਦੋਂ ਵੀ ਆਪਾਂ ਇਹਦੇ ਵਿੱਚ ਜਿਹੜਾ ਮਿੱਠਾ ਪਾ ਸਕਦੇ ਹਾਂ, ਖਸਖਸ ਜਿੰਨੀ ਕੁ ਜ਼ਰੂਰਤ ਆ, ਜਿੰਨੀ ਕੁ ਆਪਾਂ ਖਾ ਸਕਦੇ ਹਾਂ। ਬਹੁਤ ਆ ਇੰਨੀ ਕੁ।
ਬਹੁਤ ਆ, ਬਹੁਤ ਆ। ਇਹ ਆਪਾਂ ਹਜ਼ੂਰ ਸਾਹਿਬ ਆਂਦੀ ਆ ਖਸਖਸ। ਇਹ ਨਾ ਵਿੱਚ ਮਾੜਾ ਮਾੜਾ ਅਫੀਮ ਦਾ ਸਵਾਦ ਵੀ ਆਉਂਦਾ ਇਹਦੇ 'ਚੋਂ, ਤਾਂ ਕਰਕੇ ਉੱਥੇ ਪਿਓਰ ਖਸਖਸ ਆ ਇਹ।
ਇੱਧਰ ਆਪਣੇ ਮਹਿੰਗੀ ਮਿਲਦੀ ਆ ਤੇ ਉੱਦਾਂ ਦੀ ਖਸਖਸ ਹੁੰਦੀ ਵੀ ਨਹੀਂ। 10 ਰੁਪਏ ਦਾ ਛੋਟਾ ਜਿਹਾ ਪਾਊਚ ਮਿਲਦਾ।
ਬਹੁਤ ਦਾ ਕੀ ਆਉਂਦਾ ਹੋਊਗਾ ਉਹ 'ਚ।
ਪਿੰਡਾਂ ਦੇ ਵਿੱਚ ਫਿਰ ਉਹੀ ਮਿਲਦੀ ਆ ਨਾ, ਜ਼ਿਆਦਾ ਖੁੱਲ੍ਹੀ ਨਹੀਂ ਲੈ ਕੇ ਆਉਂਦੇ ਉਹ।
ਵਿਕਦੀ ਬਹੁਤ ਆ ਉੱਥੇ ਪਰ ਖਸਖਸ ਹੈ ਨਾ।
ਹਾਂਜੀ।
ਬਹੁਤ ਬੁੜੀਆਂ ਸਮਾਨ ਢੋਂਦੀਆਂ ਨੇ।
ਖਸਖਸ, ਜੀਰਾ, ਅਜਵਾਇਣ, ਇਲਾਇਚੀ, ਇਹੋ ਜਿਹਾ ਸਮਾਨ।
ਉਹ ਤੇਲ ਜਿਹਾ ਬਹੁਤ ਢੋਇਆ ਲੋਕਾਂ ਨੇ ਨਾ ਉੱਥੋਂ।
ਹਾਂਜੀ।
ਪਰ ਉਹ ਤੇਲ ਦਾ ਵੀ ਆਪਾਂ ਤੁਹਾਨੂੰ ਦੱਸੀਏ, ਬੜਾ ਵਧੀਆ ਨਹੀਂ ਹੈਗਾ ਉਹ। ਜੇ ਖਰੀਦਣਾ ਤਾਂ ਕੋਹਲੂ ਤੋਂ ਖਰੀਦੋ ਜਾ ਕੇ।
ਕੋਹਲੂ ਤੋਂ ਲੈ ਕੇ ਆਉਣਾ ਚਾਹੀਦਾ, ਜਿਹੜਾ ਆਪਣੇ ਅੱਖਾਂ ਦੇ ਸਾਹਮਣੇ ਵਧੀਆ ਬਣਦਾ ਹੋਵੇ।
ਇੱਕ ਹੁੰਦਾ ਕੱਚੀ ਗਿਰੀ ਦਾ ਤੇਲ, ਇੱਕ ਹੁੰਦਾ ਪੱਕੀ ਦਾ। ਜਿਹੜਾ ਪੱਕੀ ਗਿਰੀ ਦਾ ਉਹੀ ਤੇਲ ਲਓ, ਉਹ ਹੈਗਾ 400 ਰੁਪਏ ਲੀਟਰ ਉੱਥੇ। ਨੋਰਮਲ ਤੇਲ ਮਿਲ ਜਾਂਦਾ 100 ਕੁ ਰੁਪਏ ਲੀਟਰ ਉੱਥੇ। ਲਓ ਜੀ, ਕੱਢਤੀਆਂ ਭਾਫਾਂ।
ਜਦੋਂ ਪਾਣੀ ਪਾਉਣਾ ਉਦੋਂ ਆਪਾਂ ਇਹਨੂੰ ਤੇਜ਼ ਕਰ ਲੈਣਾ ਗੈਸ ਨੂੰ।
ਓਕੇ। ਚਲੋ ਕੋਈ ਨਾ, ਥੋੜ੍ਹਾ ਜਿਹਾ ਨੁਕਸਾਨ ਹੋ ਚੱਲਿਆ ਸੀ ਆਪਣਾ, ਬਚਤ ਰਹਿ ਗਈ। ਗਰਮ ਪਾਣੀ ਡੋਲਿਆ, ਉੱਦਾਂ ਬਚ ਗਏ।
ਥੋੜ੍ਹਾ ਜਿਹਾ ਹੱਥ 'ਤੇ ਪੈ ਗਿਆ।
ਚਲੋ ਕੋਈ ਇੰਨਾ ਕੁ ਤਾਂ ਆਪਾਂ ਨੂੰ ਹੁਣ ਲੋਕਾਂ ਨੂੰ ਕੁਛ ਸਿਖਾ ਰਹੇ ਹਾਂ ਤਾਂ ਮਤਲਬ ਲੋਕਾਂ ਲਈ ਇੰਨੀ ਕੁਰਬਾਨੀ ਤਾਂ ਕਰਨੀ ਪੈਣੀ ਹੈ। ਦੇਖੋ, ਅਸੀਂ ਤੁਹਾਡੇ ਲਈ ਇੰਨੀ ਕੁਰਬਾਨੀ ਕਰ ਰਹੇ ਹਾਂ, ਤੁਸੀਂ ਵੀ ਲਈ ਇੱਕ ਥੋੜ੍ਹੀ ਜਿਹੀ ਮਿਹਰਬਾਨੀ ਕਰ ਦਿਆ ਕਰੋ, ਸਾਡੀ ਵੀਡੀਓ ਨੂੰ ਲਾਇਕ, ਸ਼ੇਅਰ ਕਰ ਦਿਆ ਕਰੋ ਅਤੇ ਜਿਨ੍ਹਾਂ ਨੇ ਫੋਲੋ ਨਹੀਂ ਕੀਤਾ ਉਹਨੂੰ ਫੋਲੋ ਕਰਵਾ ਦਿਆ ਕਰੋ। ਅਸੀਂ ਜਿਹੜੀ ਮਿਹਨਤ ਕਰਦੇ ਹਾਂ ਸਿਰਫ ਤੁਹਾਡੇ ਲਈ ਕਰਦੇ ਹਾਂ।
ਲੋਕ ਮੈਨੂੰ ਲੱਗਦਾ ਇਹ ਧੂੰਆਂ ਦਾ ਲਾਉਣਗੇ ਕਿ ਸ਼ਾਇਦ ਮੈਂ ਕਦੇ ਪਹਿਲਾਂ ਕੁਛ ਬਣਾਇਆ ਨਹੀਂ।
ਚੱਲ ਕੋਈ ਨਹੀਂ, बड़े बड़े शहरों में ऐसी बातें होती रहती है।
ਇਹ ਬਣ ਗਿਆ ਪ੍ਰਸ਼ਾਦ।
ਲਓ ਜੀ, ਆਪਣਾ ਪ੍ਰਸਾਦ ਬਣ ਕੇ ਤਿਆਰ ਹੋ ਗਿਆ। ਹੁਣ ਅਸੀਂ ਇਹਨੂੰ ਖਾਣ ਲੱਗੇ ਹਾਂ ਜੀ। ਪ੍ਰਸਾਦ ਸਾਡਾ ਬਣ ਕੇ ਤਿਆਰ ਆ, ਕੌਲੀਆਂ 'ਚ ਪੈ ਚੁੱਕੇ ਆ। ਹੁਣ ਅਸੀਂ ਤੁਹਾਨੂੰ ਇਹਦਾ ਟੇਸਟ ਕਰਕੇ ਦੱਸਾਂਗੇ ਕਿੱਦਾਂ ਲੱਗਿਆ। ਜ਼ਰੂਰ ਤੁਸੀਂ ਵੀ ਘਰੇ ਬਣਾਉਣ ਦੀ ਟਰਾਈ ਕਰਿਓ, ਕਿਉਂਕਿ ਮੂਹਰੇ ਸਰਦੀਆਂ ਆ ਰਹੀਆਂ, ਸਰਦੀਆਂ ਦੇ ਵਿੱਚ ਬੰਦੇ ਨੂੰ ਜ਼ੁਕਾਮ, ਨਜ਼ਲਾ, ਖੰਘ, ਸਿੱਕਾਂ ਸਭ ਨੂੰ ਹੁੰਦਾ ਗਾ। ਤਾਂ ਉਹਦੇ ਲਈ ਆਪਾਂ ਜੇ ਘਰੇ ਹੀ ਆਪਣਾ ਇਲਾਜ ਕਰ ਲਈਏ, ਡਾਕਟਰ ਲਵੇ ਜਾਣ ਦੀ ਲੋੜ ਨਾ ਪਵੇ। ਤਾਂ ਸਾਰਿਆਂ ਨੂੰ ਬੇਨਤੀ ਹੈ ਕਿ ਜ਼ਰੂਰ ਘਰੇ ਬਣਾ ਕੇ ਦੇਖਿਓ ਇੱਕ ਵਾਰੀ। ਹੁਣ ਤੁਹਾਨੂੰ ਟੇਸਟ ਕਰਕੇ ਦੱਸਦੇ ਹਾਂ ਅਸੀਂ ਕਿੱਦਾਂ ਦਾ ਬਣਿਆ। ਲਓ ਜੀ, ਤੁਹਾਨੂੰ ਅਸੀਂ ਹੁਣ ਖਾ ਕੇ ਦੱਸਦੇ ਹਾਂ ਕਿੱਦਾਂ ਦਾ ਬਣਿਆ। ਬਹੁਤ ਜ਼ਿਆਦਾ ਟੇਸਟੀ ਲੱਗਦਾ ਇਹ, ਅਤੇ ਇਹਦੇ ਨਾਲ ਖੰਘ ਜ਼ੁਕਾਮ ਬਿਲਕੁਲ ਹਟ ਜਾਂਦਾ ਹੈਗਾ। ਅਸੀਂ ਜਦੋਂ ਕੱਲ੍ਹ ਆਏ ਸੀ, ਸਾਨੂੰ ਥੋੜ੍ਹਾ ਥੋੜ੍ਹਾ ਹਵਾ ਲੱਗ ਗਈ ਆਉਂਦੇ, ਤਾਂ ਕਰਕੇ ਟ੍ਰੇਨ ਦੇ ਵਿੱਚ ਥੋੜ੍ਹਾ ਖੰਘ ਜ਼ੁਕਾਮ ਹੋ ਗਿਆ ਸੀ। ਉਹਦੇ ਲਈ ਸਾਰਿਆਂ ਨਾਲੋਂ ਵਧੀਆ ਇਹ, ਆਪਾਂ ਘਰੇ ਬਣਾ ਕੇ ਖਾਓ। ਧੰਨਵਾਦ ਸਾਰਿਆਂ ਦਾ। ਚੈਨਲ ਨੂੰ ਫੋਲੋ ਕਰ ਲਿਓ ਅਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਸਾਨੂੰ ਤਾਂ ਬਾਹਲਾ ਕੁਛ ਕਹਿਣਾ ਵੀ ਨਹੀਂ ਆਉਂਦਾ, ਕੋਈ ਲੋਕ ਕਹਿ ਦਿੰਦੇ ਨੇ, ਅਸੀਂ ਤਾਂ ਉੱਦਾਂ ਹੀ ਕਹਿ ਤਾ। ਤੁਹਾਡੀ ਆਪਦੇ ਆਪ ਹੀ ਤੁਸੀਂ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।